ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜੋ ਤੀਰਥ ਯੋਜਨਾ ਯਾਤਰਾ ਸ਼ੁਰੂ ਕੀਤੀ ਗਈ ਹੈ ਪੰਜਾਬ ਦੇ ਪੰਜਾਹ ਸਾਲ ਤੋਂ ਉੱਪਰ ਦੇ ਬੀਬੀਆਂ ਅਤੇ ਭਾਈਆਂ ਲਈ, ਉਸ ਦਾ ਚਾਰੇ ਪਾਸਿਓਂ ਉਹਦੀ ਸਰਾਹਨਾ ਹੋ ਰਹੀ ਹੈ, ਕਿਉਂਕਿ ਇਹ ਜੋ ਯਾਤਰਾ ਸੀਗੀ ਲਗਜ਼ਰੀ ਗੱਡੀਆਂ 'ਚ ਕਰਾਈ ਗਈ, ਫਾਈਵ ਸਟਾਰ ਹੋਟਲਾਂ ਵਿੱਚ ਠਹਿਰਾਇਆ ਗਿਆ ਸੰਗਤ ਨੂੰ, ਸਾਰਾ ਕੁਛ ਫ੍ਰੀ ਹੋਇਆ ਉੱਥੇ। ਇਸ ਕਰਕੇ ਸਾਰੀ ਸੰਗਤ ਗਦੋ ਗਦ ਖੁਸ਼ੀ ਬਹੁਤ ਪ੍ਰਗਟ ਕਰ ਰਹੀ ਹੈ ਅਤੇ ਭਗਵੰਤ ਸਿੰਘ ਮਾਨ ਜੀ ਦਾ ਦਿਲੋਂ ਧੰਨਵਾਦ ਕਰ ਰਹੇ ਨੇ ਬਜ਼ੁਰਗ ਵੀ ਸਾਨੂੰ ਉਹ ਜੋ ਸਾਡੇ ਇਤਿਹਾਸਕ ਸਾਡੇ ਧਰਮ ਦੇ ਗੁਰਦੁਆਰੇ ਨੇ ਜਾਂ ਸਥਾਨ ਬਣੇ ਹੋਏ ਨੇ, ਉਹ ਭਗਵੰਤ ਸਿੰਘ ਮਾਨ ਦੀ ਬਦੌਲਤ ਹੀ ਇਹ ਅਸੀਂ ਕਰ ਸਕੇ। ਅਤੇ ਇਸ ਦੀ ਵੱਡੀ ਗੱਲ ਇਹ ਦੇਖੀ ਕਿ ਭਗਵੰਤ ਸਿੰਘ ਮਾਨ ਜੀ ਨੇ ਆਪ ਆ ਕੇ, ਕਿਉਂਕਿ ਇਹ ਜੋ ਤਿੰਨ ਬੱਸਾਂ ਸਨ ਵੋਲਵੋ ਲਗਜ਼ਰੀ ਬੱਸਾਂ ਵੱਡੀਆਂ, ਰੁਲਦੂ ਸਿੰਘ ਵਾਲਾ ਪਿੰਡ ਅਤੇ ਬਰੜਵਾਲ ਦੀ ਸੰਗਤ ਸੀਗੀ, ਤਕਰੀਬਨ ਤਿੰਨ ਬੱਸਾਂ ਵਿੱਚ ਇੱਕ ਸੌ ਤੀਹ ਕੁ ਪੈਂਤੀ ਸੰਗਤ ਹੋਊਗੀ। ਵੱਡੀ ਗੱਲ ਇਹ ਰਹੀ ਕਿ ਮੁੱਖ ਮੰਤਰੀ ਸਾਹਿਬ ਨੇ ਆਪ ਆ ਕੇ ਬਰੜਵਾਲ ਪਿੰਡ ਬਰੜਵਾਲ ਸੰਗਤਾਂ ਨੂੰ ਰਵਾਨਾ ਕੀਤਾ, ਉਹਨਾਂ ਤੋਂ ਆਸ਼ੀਰਵਾਦ ਮੰਗਿਆ, ਬਹੁਤ ਇਹ ਵੱਡੀ ਗੱਲ ਹੈ। ਅਤੇ ਫਿਰ ਉਹ ਤੋਂ ਬਾਅਦ ਸਾਨੂੰ ਲਿਜਾਣ ਵਾਸਤੇ ਸਾਡੀ ਜੋ ਸਕਾਊਟ, ਜੋ ਪੁਲਿਸ ਦੀ ਸਕਾਊਟ ਜਿਪਸੀ ਹੁੰਦੀ ਹੈ ਜਾਂ ਆਪਣੀ ਗੱਡੀ ਹੁੰਦੀ ਹੈ, ਉਹ ਪੂਰੀ ਸਾਨੂੰ ਲੈ ਕੇ ਗਏ ਉਹ, ਰਾਹ 'ਚ ਕੋਈ ਦਿੱਕਤ ਨਾ ਹੋਵੇ।
ਹਾਂ ਸਰ, ਬਹੁਤ ਵਧੀਆ ਜੀ।
ਬਹੁਤ ਵਧੀਆ ਅਸੀਂ ਟਾਈਮ 'ਤੇ ਪਹੁੰਚਦੇ ਰਹੇ। ਅੰਮ੍ਰਿਤਸਰ ਦੇ ਲਗਭਗ ਸਾਰੇ ਹੀ ਜੋ ਇਤਿਹਾਸਕ ਗੁਰਦੁਆਰੇ ਹਨ, ਸਣੇ ਰਾਮ ਤੀਰਥ ਜੋ ਬਣਿਆ ਹੋਇਆ, ਜਿਹਨਾਂ ਦੀ ਆਪਣਾ ਮਹਾਰਿਸ਼ੀ ਵਾਲਮੀਕ ਦੀ ਯਾਦ ਵਿੱਚ ਬਣਿਆ ਹੋਇਆ, ਜੋ
ਖਾਣਾ ਏ ਵਨ ਜੀ ਪੂਰਾ, ਸਾਰੀਆਂ ਸਹੂਲਤਾਂ ਬਹੁਤ ਵਧੀਆ। ਹਾਂਜੀ ਹਾਂ, ਸਰਕਾਰ ਦਾ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਵਧੀਆ ਉਪਰਾਲਾ ਹੈਗਾ ਇਹ। ਨਹੀਂ ਨਹੀਂ, ਕੋਈ ਕਮੀ ਨਹੀਂ ਲੱਗੀ ਹੈਗੀ।
ਜਿੱਥੇ ਮਾਤਾ ਸੀਤਾ ਰਹੇ, ਲਵ ਕੁਸ਼ ਦਾ ਜਨਮ ਹੋਇਆ।
ਜਿਹੜੀ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਜੀ ਇਹਨਾਂ ਦਾ, ਮਾਨ ਸਾਹਿਬ ਦਾ, ਕਿਉਂਕਿ ਬਜ਼ੁਰਗ ਬਹੁਤ ਖੁਸ਼ ਹੁੰਦੇ ਨੇ ਜਾ ਕੇ ਧਰਮ ਸਥਾਨਾਂ 'ਤੇ ਨਾ, ਜਾ ਕੇ ਇਹਨਾਂ ਕੋਲ ਖਰਚ ਨਹੀਂ ਹੁੰਦਾ, ਫਿਰ ਉਹ ਜਾਂਦੇ ਨਹੀਂ ਹੈਗੇ।
ਅਤੇ ਇਹ ਵੀ ਅਸੀਂ ਉਹ ਵੀ ਮੰਦਰ ਜੋ ਹੈ ਸਥਾਨ ਦੇਖ ਕੇ ਆਏ ਹਾਂ ਅਤੇ ਬਹੁਤ ਆਤਮਿਕ ਸਕੂਨ ਮਿਲਿਆ
ਇਹਦਾ ਭਗਵੰਤ ਸਿੰਘ ਮਾਨ ਨੇ ਬਹੁਤ ਹੀ ਵੱਡਾ ਵਧੀਆ ਉਪਰਾਲਾ ਕੀਤਾ, ਬਹੁਤ ਖੁਸ਼ ਨੇ ਜੀ।
ਅਤੇ ਹਰ ਚੀਜ਼ ਦਾ ਬੜਾ ਖਿਆਲ ਰੱਖਿਆ ਜਾਂਦਾ। ਸਾਡੇ 'ਤੇ ਘੱਟੋ ਘੱਟ ਤਿੰਨੇ ਬੱਸਾਂ ਵਿੱਚ ਪੰਦਰਾਂ ਸਟਾਫ ਅਲੱਗ ਹੋਊਗਾ ਜਿਹੜਾ ਸਾਨੂੰ ਕੇਅਰ ਵਾਸਤੇ ਸੀਗਾ, ਜਿਹਦੇ ਵਿੱਚ ਆਫੀਸਰ ਵੀ ਸਨ ਅਤੇ ਉਹਦੇ ਵਿੱਚ ਅਧਿਕਾਰੀ ਵੀ ਸਨ। ਹੁਣ ਇੱਕ ਕਲਾਸ ਵਨ ਅਫਸਰ ਸਾਨੂੰ ਪੁੱਛ ਰਿਹਾ ਵੀ ਤੁਸੀਂ ਖਾਣਾ ਕਿਵੇਂ ਲੱਗਾ, ਰੋਟੀ ਖਾ ਲਈ। ਸਾਨੂੰ ਕਿੱਡੀ ਵੱਡੀ ਗੱਲ ਹੈ ਯਾਰ, ਅਸੀਂ ਸ ਸਿੰਪਲ ਜਿਹੇ ਬੰਦੇ, ਸਾਨੂੰ ਇੱਕ ਅਧਿਕਾਰੀ ਪੁੱਛ ਰਿਹਾ ਹੈ, ਸਾਨੂੰ ਏ ਡੀ ਸੀ ਪੁੱਛ ਰਿਹਾ, ਸਾਨੂੰ ਤਹਿਸੀਲਦਾਰ ਪੁੱਛ ਰਿਹਾ, ਸਾਨੂੰ ਡੀ ਸੀ ਸਾਹਿਬ ਪੁੱਛ ਰਹੇ ਨੇ। ਇੱਦੋਂ ਵੱਡੀ ਗੱਲ ਕੀ ਹੋਰ ਹੋ ਸਕਦੀ ਹੈ ਸਾਡੇ ਵਰਗੇ ਆਮ ਬੰਦਿਆਂ ਲਈ। ਅਤੇ ਮੈਂ ਜਲ੍ਹਿਆਂ ਬਾਗ ਵਿੱਚ ਵੀ ਗਏ ਜੀ, ਉੱਥੇ ਸਾਰਾ ਦੇਖਿਆ ਇਤਿਹਾਸ ਕਿੱਦਾਂ ਜਨਰਲ ਡਾਇਰ ਨੇ, ਤੁਹਾਨੂੰ ਪਤਾ ਵੀ ਉੱਤੇ ਫਾਇਰਿੰਗ ਕਰਕੇ। ਅਤੇ ਦੂਜੀ ਗੱਲ ਨਾ, ਉੱਥੇ ਕਾਫੀ ਇੰਗਲਿਸ਼ ਲੋਕ ਆਏ ਹੋਏ ਸੀਗੇ, ਅੰਗਰੇਜ਼ ਮੇਲ ਫੀਮੇਲ ਕਾਫੀ ਸੀਗੇ। ਮੈਂ ਯਾਰ ਇਹਨਾਂ ਨੂੰ ਦੱਸੀਏ ਕੀ ਗੱਲਬਾਤ ਆ, ਮੈਂ ਕਿਹਾ ਉਹਨੂੰ ਮੈਂ ਚਲੋ ਇੰਗਲਿਸ਼ 'ਚ ਬੋਲ ਕੇ ਦੱਸਿਆ ਵੀ ਤੁਸੀਂ ਇਹ ਜਾਣ ਜਗ੍ਹਾ ਬਾਰੇ ਜਾਣਦੇ ਜਗ੍ਹਾ ਕਿਹੜੀ ਆ ਇਹ? ਕਹਿੰਦੇ ਨਹੀਂ ਜੀ। ਅਤੇ ਗੱਲੀਂ ਬਾਤੀਂ ਮੈਂ ਕਹਿ ਤਾ, ਮੈਂ ਕਿਹਾ ਤੁਹਾਡੇ ਬਜ਼ੁਰਗਾਂ ਨੇ, ਪੂਰਵਜਾਂ ਨੇ ਇੱਥੇ ਆ ਕੇ ਰਾਜ ਕੀਤਾ ਸਾਡੇ 'ਤੇ। ਫਾਇਰਿੰਗ ਵੀ ਜਨਰਲ ਡਾਇਰ ਦੇ ਹੁਕਮ ਨਾਲ ਹੋਈ ਸੀਗੀ। ਮੈਂ ਕਿਹਾ ਜੀ, ਈਸਟ ਇੰਡੀਆ ਕੰਪਨੀ ਤੁਹਾਡੀ ਆਈ ਸੀਗੀ, ਦੋ ਸੌ ਸਾਲ ਉਹ ਸਾਨੂੰ ਗੁਲਾਮ ਕਰ ਗਈ। ਇੱਕ ਸਿਰਫ ਉਹਨੇ ਜਗ੍ਹਾ ਮੰਗੀ ਸੀਗੀ ਰਹਿਣ ਵਾਸਤੇ, ਬਿਜ਼ਨਸ ਵਾਸਤੇ ਬਿਜ਼ਨਸ ਵਾਸਤੇ ਸਾਨੂੰ ਦੋ ਸਾਲ ਤੱਕ ਉਹ ਸਾਨੂੰ ਗੁਲਾਮ ਬਣਾ ਕੇ ਰੱਖ ਗਈ। ਅਤੇ ਇਹੋ ਜਿਹੇ ਆਹ ਸਾਕੇ ਪਤਾ ਨਹੀਂ ਕਿੰਨੇ ਕੀਤੇ ਉਹਨਾਂ ਨੇ, ਕਮਾਲ ਹੋ ਗਈ। ਉਹਨਾਂ ਨੇ ਸੌਰੀ ਮੰਗੀ ਬਾਈ ਅੰਗਰੇਜ਼ਾਂ ਨੇ, ਕਹਿੰਦੇ ਸੋ ਸੌਰੀ, ਸੋ ਸੌਰੀ, ਵੀ ਸਾਡੇ ਆ ਪੂਰਵਜਾਂ ਨੇ ਕੀ ਕੀਤਾ ਤੁਹਾਡੇ ਨਾਲ ਇਹ। ਉਹਨਾਂ ਬੰਦਿਆਂ ਨੇ ਸੌਰੀ ਮੰਗੀ ਜਿਹੜਾ ਬਾਗ ਜਲ੍ਹਿਆਂ ਬਾਗ 'ਚ। ਕਿੱਡਾ ਵੱਡਾ ਉਹਨਾਂ ਦਾ ਦਿਲ ਹੋਊਗਾ ਹੈ ਨਾ, ਵੀ ਅਸੀਂ ਪੰਜਾਬ ਸੌਰੀ ਮੰਗਦੇ ਆ ਕੇ ਵੀ ਸਾਡੇ ਬੁੜਿਆਂ ਨੇ ਜੋ ਕਰਤਾ ਕਰਤਾ, ਸਾਨੂੰ ਮਾਫ ਕਰੋ। ਠੀਕ ਹੈ ਜੀ। ਅਤੇ ਅਸੀਂ ਫਿਰ ਬਾਘਾ ਬਾਰਡਰ ਵੀ ਗਏ ਅਤੇ ਮਿਊਜ਼ੀਅਮ ਦੇਖਿਆ ਜਲ੍ਹਿਆਂ ਬਾਗ ਦਾ, ਲਾਇਬ੍ਰੇਰੀ ਦੇਖੀ ਸਾਰੀ, ਸਾਰਾ ਕੁਛ ਉੱਥੇ ਆਪਣੇ ਦੇਖ ਕੇ ਫਿਰ ਅਸੀਂ ਜਾਣੀ ਕਿ ਉੱਥੇ ਅਸੀਂ ਐਤਵਾਰ ਨੂੰ ਚੱਲੇ ਸੀਗੇ, ਮੰਗਲਵਾਰ ਨੂੰ ਕੱਲ੍ਹ ਨੌ ਵਜੇ ਅਸੀਂ ਸਾਰੇ ਆਪੋ ਆਪਣੇ ਘਰ ਆ ਗਏ ਸੀਗੇ। ਹੋਰ ਵੀ ਦੇਖੋ ਜੀ, ਅਸੀਂ ਪਹੁੰਚੇ ਇੱਥੇ, ਉਦੋਂ ਵੀ ਸਨਮਾਨ ਸਾਡਾ ਹੋਇਆ, ਤਹਿਸੀਲਦਾਰ ਸਾਹਿਬ, ਐਸ ਡੀ ਐਮ ਸਾਹਿਬ, ਅਤੇ ਸਾਨੂੰ ਇੱਕ ਇੱਕ ਗਲਾਸ ਖੁਸ਼ੀ ਵਜੋਂ ਪ੍ਰਸਾਦ, ਸਾਡੇ ਗਲਾਂ 'ਚ ਹਾਰ ਪਏ। ਜਾਣੀ ਇੰਨਾ ਸਨਮਾਨ ਮੈਂ ਦੇਖਿਆ ਨਹੀਂ ਵੀ ਕੋਈ ਸਰਕਾਰ ਕਰੇ ਆਪਣੇ ਨਾਗਰਿਕਾਂ ਦਾ। ਸਨਮਾਨ ਕਰਨਾ ਚਾਹੀਦਾ ਵੀ ਹੈ, ਤਾਂ ਹੀ ਇਹ ਰੰਗਲਾ ਪੰਜਾਬ ਬਣ ਸਕੇਗਾ ਲੋਕਾਂ ਦੇ ਸਹਿਯੋਗ ਨਾਲ। ਇਕੱਲਾ ਭਗਵੰਤ ਸਿੰਘ ਮਾਨ ਨਹੀਂ ਕੁਝ ਕਰ ਸਕਦਾ। ਅਤੇ ਹਾਂ, ਇੱਕ ਗੱਲ ਮੈਨੂੰ ਹੋਰ ਨਵੀਂ ਲੱਗੀ, ਬਜ਼ੁਰਗ ਮੈਂ ਇਹ ਕਹਿੰਦੇ ਸੁਣੇ ਕਿ ਇਹ ਸਰਵਣ ਪੁੱਤ ਹੈ, ਇਹ ਸਾਡਾ ਸਰਵਣ ਪੁੱਤ ਹੈ। ਇੰਨਾ ਮਾਣ ਮਿਲਿਆ ਮੁੱਖ ਮੰਤਰੀ ਨੂੰ ਵੀ ਇਹਨੂੰ ਸਰਵਣ ਪੁੱਤ ਕਹਿਣ ਲੱਗ ਗਏ ਪੰਜਾਬ ਦੇ ਲੋਕ। ਕਿੱਡੀ ਵੱਡੀ ਗੱਲ ਹੈ, ਪ੍ਰਾਪਤੀ ਹੈ ਮੁੱਖ ਮੰਤਰੀ ਸਾਹਿਬ ਦੀ ਸਰਵਣ ਪੁੱਤ ਦੀ ਪੰਜਾਬ ਦੇ।